ਇੱਕ ਮਿੰਟ, ਮੈਂ ਆ ਸਾਰੇ ਇੱਥੇ ਆ ਗੁਰਚਰਨ ਸਿੰਘ SHO ਆਇਆ ਜੀ। ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ, ਫੇਰ ਬੰਦਾ ਦੁਬਾਰਾ ਸੱਦਿਆ ਜੀ। ਸ਼ਰੇਆਮ ਪ੍ਰਸ਼ਾਸਨ ਦਾ ਧੱਕਾ ਆ ਜੀ। ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ। ਕੋਈ ਵੀ ਇਦਾਂ ਦੀ ਗੱਲ ਹੈ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ। ਇਹ ਲੋਕਤੰਤਰ ਆ, ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਅਪੀਲ ਕਰਦੇ ਹਾਂ ਪੰਜਾਬ ਵਾਸੀਆਂ ਨੂੰ ਵੀ ਆਹ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ। ਗੁਰਚਰਨ ਸਿੰਘ SHO, ਸ਼ਰੇਆਮ ਧੱਕਾ, ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਿਣ ਤੇ। SSP ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੀ ਹੈ ਜੀ, ਵੇਖੋ ਇੱਕ ਅੱਗੇ SSP ਸਾਹਿਬ ਸਸਪੈਂਡ ਹੋਈ ਹੈ ਇਸ ਚੱਕਰ ਦੇ ਵਿੱਚ, ਕਿਉਂਕਿ ਉਹਨੇ ਸ਼ਰੇਆਮ ਗੁੰਡਾਗਰਦੀ ਕੀਤੀ ਸੀ। ਤੇ ਆ ਗੁਰਚਰਨ ਸਿੰਘ SHO, Gurpreet Singh ASI, ਸ਼ਰੇਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ। ਔਰ ਇਹਨਾਂ ਨੂੰ ਧੱਕੇ ਨਾਲ ਅਰੈਸਟ ਕੀਤਾ ਗਿਆ ਜੀ। ਔਰ ਇੱਕ ਸਾਡਾ ਲਵਲੀ ਪ੍ਰਧਾਨ ਅਰੈਸਟ ਕੀਤਾ ਗਿਆ ਜੀ। ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ, ਖਾਕੀ ਵਰਦੀ ਦੇ ਨਾਲ। ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ, ਸ਼ਰੇਆਮ ਧੱਕਾ ਕਰ ਰਹੀ ਜੀ ਪੁਲਿਸ।
ਆਲੇ ਦੁਆਲੇ ਘੁਮਾਓ, ਆਲੇ ਦੁਆਲੇ।
ਔਰ ਤੁਸੀਂ ਹਾਲਾਤ ਵੇਖੋ, ਇੰਨੀ ਕਿਉਂ ਬੁਖਲਾਈ ਹੈ ਸਰਕਾਰ? ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ, ਇਹਨਾਂ ਦੀਆਂ ਸੱਚਾਈਆਂ ਦੱਸਾਂਗੇ। ਗੁਰਚਰਨ SHO, ASI Gurpreet Singh, ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ, ਫੇਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ। ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਲਿਖਤੀ ਕੰਪਲੇਂਟ ਵੀ ਦੇਣ ਚੱਲੇ ਹਾਂ ਜੀ SHO Gurcharan Singh ਦੇ ਖਿਲਾਫ ਔਰ ASI Gurpreet ਦਾ ਨਾਲ, ਔਰ ਜਿਹੜੇ ਮੌਜੂਦਾ SSP ਸਾਹਿਬ ਉਹਨੂੰ ਅਸੀਂ ਬੇਨਤੀ ਕਰਦੇ ਹਾਂ। ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗ ਗਈ ਆ ਕਿ ਜਿਹੜੀ ਇਹ ਪੁਲਿਸ ਸੀਗੀ, SSP ਸਾਹਿਬ ਸਸਪੈਂਡ ਕੀਤੀ ਗਈ ਸੀ, ਇਸੇ ਚੱਕਰ 'ਚ ਕੀਤੀ ਗਈ ਸੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ।
ਲੋਕਤੰਤਰ ਦਾ ਘਾਣ ਹੋ ਰਿਹਾ।
ਲੋਕਤੰਤਰ ਦਾ ਘਾਣ ਆ। ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਆਬਜ਼ਰਵਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ। ਗੁਰਚਰਨ ਸਿੰਘ ਔਰ ASI Gurpreet Singh ਸ਼ਰੇਆਮ ਧੱਕਾ ਕਰ ਰਿਹਾ ਜੀ।
ਅਗਲਾ ਬੰਦਾ।
ਕਰੋ ਜੀ ਬਾਈ। ਬੰਦੀ ਰੀਟਾ ਪ੍ਰਧਾਨ ਤੇ ਇਲੈਕਸ਼ਨ ਕਮਿਸ਼ਨ ਦੇ ਨੇ, ਸਾਡੇ ਸਤਿਕਾਰਯੋਗ ਨੇ, ਔਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ, ਅਸੀਂ ਜਿਹੜੀ ਕਾਰਵਾਈ ਬਣਦੀ ਤੁਸੀਂ ਕਰ ਲਓ। ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬਣਦੀ ਜੀ। ਔਰ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ। ਹੁਣ ਸ਼ਰੇਆਮ ਪ੍ਰਸ਼ਾਸਨ ਧੱਕਾ ਕਰ ਰਿਹਾ ਜੀ। ਔਰ ਇਹ ਭਾਈ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ। ਇੱਕ ਵਾਰ ਕਹਿਤਾ ਕੋਈ ਕਾਰਵਾਈ ਨਹੀਂ ਬਣਦੀ, ਪੁਲਿਸ ਧੱਕੇ ਨਾਲ ਸਾਡੇ ਬੰਦਿਆਂ ਨੂੰ ਖਿਲਾਰ ਰਹੀ ਹੈ ਜੀ। ਧੰਨਵਾਦ।
ਚਲੋ ਜੀ, ਚਲੋ, ਚਲੋ ਜੀ, ਮੀਡੀਆ ਜੀ, ਚਲੋ।
ਸ਼ਿਕਾਇਤ ਕਰਦੇ ਪਿੰਡ ਦੇ ਜਿਹੜੇ ਵਿਰੋਧੀ ਬੰਦੇ ਆ।
ਆਪਣੇ ਬੰਦਿਆਂ ਨੂੰ ਪ੍ਰੋਬਲਮ ਆਈ ਹੈ, ਦੱਸੋ ਹੁਣ।
ਆਪਣੇ ਬੰਦੇ ਨੂੰ ਪ੍ਰੋਬਲਮ ਨਹੀਂ ਆ।
ਆ ਜਾਓ, ਆ ਜਾਓ, ਆ ਜਾਓ।
ਪਤਾ ਕਰਦਾ।
ਜਿਹੜਾ ਜੋ ਮਰਜ਼ੀ ਤੈਨੂੰ ਕਹਿ ਦੇ।
ਓਏ, ਉਹ
ਤਲਾਸ਼ੀ ਕਰਨੀ ਆ।
ਕਰਕੇ ਫੇਰ ਸ਼ਿਕਾਇਤ ਕਰਤੀ ਦੁਬਾਰਾ DC
ਬਣਾਉਣੇ ਯਾਰ। ਯਾਰ ਭਾਈ ਤੁਸੀਂ ਕੈਮਰਾ ਮਾਰੋ, ਇਹ ਪਿੰਡ ਕਸੇਲ ਆ ਜੀ। ਸਾਰੀ ਪੁਲਿਸ ਨੇ ਰੋਡ ਜਾਮ ਕੀਤੇ ਚਾਰੇ ਚੌਂਕ। ਇੱਧਰ ਦੇਖ ਲਓ ਜੀ ਪੁਲਿਸ, ਇੱਧਰ ਅਕਾਲੀ ਦਲ ਦਾ ਬੂਥ ਆ ਜੀ। ਆ ਘੱਟੋ ਘੱਟ 20 ਗੱਡੀਆਂ ਪੁਲਿਸ ਨੇ ਲਾਈਆਂ ਜੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਬੂਥ ਕੈਪਚਰ ਕੀਤੇ ਜਾ ਰਹੇ ਆ ਖਾਕੀ ਵਰਦੀ ਵੱਲੋਂ।